ਅਵਤਾਰ ਰੇਡੀਓ ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਅਮਨਦੀਪ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਸਾਂਝ ਬਹੁਤ ਖਾਸ ਸ਼ਬਦਾਂ ਦੀ ਹੋਊਗੀ, ਸਾਂਝ ਬਹੁਤ ਸਾਰੇ ਸੁਨੇਹਿਆਂ ਦੀ ਹੋਊਗੀ ਤੇ ਇਹ ਸਾਂਝ ਹਰ ਇੱਕ ਦੇ ਲਈ ਖਾਸ ਹੋਊਗੀ। ਆਓ ਜੀ ਇਸ ਵਿਹੜੇ ਦੇ ਵਿੱਚੋਂ ਗੱਲਾਂ ਕਰੀਏ ਆਪ ਸਭ ਦੇ ਨਾਲ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਕਹਾਣੀਆਂ, ਹੱਡ ਬੀਤੀਆਂ, ਜੱਗ ਬੀਤੀਆਂ, ਸਭ ਕੁਝ ਸੁਣਦੇ ਆ ਇਸ ਵਿਹੜੇ ਚੋਂ। ਸੋ ਤੁਸੀਂ ਸੁਣ ਰਹੇ ਹੋ ਜੀ ਐਫ ਐਮ ਨੱਬੇ ਦਸ਼ਮਲਵ ਚਾਰ Avtar Radio Seechewal, ਕੁਦਰਤ ਦੀ ਆਵਾਜ਼। ਤੇ ਕੁਦਰਤ ਦੀ ਆਵਾਜ਼ ਦੇ ਵਿੱਚ ਆਓ ਜੀ ਫਿਰ ਖੂਬਸੂਰਤ ਸੁਨੇਹਿਆਂ ਦੇ ਨਾਲ ਰੂਬਰੂ ਹੁੰਦੇ ਆ ਤੇ ਇਹਨਾਂ ਸੁਨੇਹਿਆਂ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਬਾਤਾਂ ਆਪ ਸਭ ਦੇ ਨਾਲ ਸਾਂਝੀਆਂ ਕਰਾਂਗੇ। ਸੋ ਅੱਜ ਇੱਕ ਨਵੀਂ ਸਵੇਰ ਦੀ ਗੱਲ ਕਰਾਂਗੇ। ਨਵੀਂ ਸਵੇਰ। ਗੁਰਜੀਤ ਨੇ ਬੀਟੈਕ ਕੀਤਿਆਂ ਦੋ ਸਾਲ ਬੀਤ ਗਏ ਸੀ, ਪਰ ਕਿਤੇ ਵੀ ਉਸ ਨੂੰ ਨੌਕਰੀ ਨਹੀਂ ਮਿਲੀ ਸੀ। ਬੀਟੈਕ ਤੋਂ ਫਸਟ ਡਿਵੀਜ਼ਨ ਦੇ ਵਿੱਚ ਉਹਨੇ ਕੀਤੀ ਸੀ। ਕਹਿੰਦੇ ਆ ਕਿ ਪਹਿਲੇ ਨੰਬਰ ਤੇ ਸਰਕਾਰੀ ਕਾਲਜ ਤੋਂ ਪਾਸ ਕੀਤੀ ਸੀ। ਗੁਰਜੀਤ ਨੇ ਸੋਚਿਆ ਸੀ ਕਿ ਡਿਗਰੀ ਮਿਲਦਿਆਂ ਹੀ ਨੌਕਰੀ ਵੱਟ ਤੇ ਪਈ ਆ। ਕੰਪਨੀਆਂ ਆਉਂਦੀਆਂ ਪਰ ਤਨਖਾਹ ਨਾ ਮਾਤਰ ਸੀ, ਉਹ ਵੀ ਸ਼ਰਤਾਂ ਅਧੀਨ। ਇੰਨੀ ਨਿਗੂਣੀ ਤਨਖਾਹ ਤੋਂ ਨੌਕਰੀ ਉੱਤੇ ਉਸ ਦਾ ਮਨ ਕਦੇ ਨਹੀਂ ਮੰਨਿਆ। ਵਧੀਆ ਦੀ ਉਡੀਕ ਦੇ ਵਿੱਚ ਸਮਾਂ ਬੀਤਦਾ ਜਾ ਰਿਹਾ ਸੀ ਤੇ ਉਹਦੀ ਮਾਂ ਪਿਓ ਵੀ ਦੱਬੀ ਜਿਹੀ ਆਵਾਜ਼ ਦੇ ਵਿੱਚ ਉਸ ਨੂੰ ਕਹਿੰਦੇ, ਪੁੱਤਰਾ ਕਿੰਨਾ ਟਾਈਮ ਮੂੰਹ ਚੱਕ ਕੇ ਨੌਕਰੀ ਵੱਲ ਦੀ ਉਡੀਕ ਕਰਦਾ ਰਹੇਂਗਾ, ਕੁਝ ਤਾਂ ਕਰਨਾ ਪਊਗਾ। ਡੂੰਘੀਆਂ ਸੋਚਾਂ ਵਿੱਚ ਡੁੱਬੇ ਗੁਰਜੀਤ ਨੇ ਆਪਣੇ ਜਿਗਰੀ ਦੋਸਤ ਮਨਜੀਤ ਨੂੰ, ਜੋ ਕਿ ਬੀਟੈਕ ਕਰਨ ਤੋਂ ਬਾਅਦ ਵਿੱਚ ਕੈਨੇਡਾ ਚਲਾ ਗਿਆ ਸੀ, ਉਹਨੂੰ ਫੋਨ ਕੀਤਾ। ਗੁਰਜੀਤ ਨੇ ਦੁਖੀ ਮਨ ਦੇ ਨਾਲ ਆਪਣੀ ਸਾਰੀ ਵਿਥਿਆ ਮਨਜੀਤ ਨੂੰ ਸੁਣਾ ਦਿੱਤੀ ਤੇ ਉਸ ਨੂੰ ਕਿਹਾ ਕਿ ਕੈਨੇਡਾ ਬੁਲਾਉਣ ਦਾ ਜਿਵੇਂ ਕੋਈ ਜੁਗਾੜ ਕਰ ਲਵੇ। ਮਨਜੀਤ ਨੇ ਸਾਰੀਆਂ ਗੱਲਾਂ ਨੂੰ ਹੌਲੀ ਜਿਹਾ ਸੁਣ ਰਿਹਾ ਸੀ ਤੇ ਸਹਿਜ ਹੀ ਬੋਲਿਆ, ਯਾਰ ਮੈਨੂੰ ਗਲਤ ਨਾ ਸਮਝੀਂ, ਮੈਂ ਜੋ ਵੀ ਗੱਲ ਕਰਾਂਗਾ ਤੈਨੂੰ ਆਪਣਾ ਸਮਝਦੇ ਹੋਏ ਸੱਚੀ ਸੱਚੀ ਗੱਲ ਕਵਾਂਗਾ। ਤੈਨੂੰ ਕੀ ਲੱਗਦਾ ਅਸੀਂ ਇੱਥੇ ਬੁੱਲੇ ਲੁੱਟਦੇ ਪਏ ਆਂ? ਜ਼ਿੰਦਗੀ ਬਦ ਤੋਂ ਬਦਤਰ ਹੋਈ ਪਈ ਆ।
ਇੱਕੋ ਕਮਰੇ ਦੇ ਵਿੱਚ ਅਸੀਂ ਚਾਰ ਚਾਰ ਮੁੰਡੇ ਰਹਿੰਦੇ ਹਾਂ। ਨਾ ਦਿਨ ਚੜ੍ਹਦੇ ਦਾ ਪਤਾ ਲੱਗਦਾ ਹੈ ਤੇ ਕਦੋਂ ਰਾਤ ਪੈਂਦੀ ਹੈ ਇਹ ਵੀ ਨਹੀਂ ਪਤਾ ਲੱਗਦਾ। ਜ਼ਿੰਦਗੀ ਇੱਕ ਮਸ਼ੀਨ ਦੀ ਤਰ੍ਹਾਂ ਹੋਈ ਪਈ ਹੈ। ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਜੋ ਵੀ ਕਮਾਉਂਦੇ ਆ, ਬੜੀ ਮੁਸ਼ਕਲ ਦੇ ਨਾਲ ਖਰਚੇ ਪੂਰੇ ਹੁੰਦੇ ਆ। ਢਿੱਡ ਬੰਨ੍ਹ ਕੇ ਕੁਝ ਪਿੱਛੇ ਭੇਜ ਰਹੇ ਆ। ਮੈਂ ਤਾਂ ਇਹੀ ਸਲਾਹ ਦਵਾਂਗਾ ਕਿ ਤੂੰ ਇੰਡੀਆ ਦੇ ਵਿੱਚ ਆਪਣਾ ਕੋਈ ਕੰਮ ਕਰ ਲੈ। ਮੈਂ ਤਾਂ ਕਹਿੰਦਾ ਤੁਹਾਡੇ ਜਿਹੜਾ ਮੇਨ ਸੜਕ ਤੇ ਜ਼ਮੀਨ ਹੈ ਨਾ, ਉੱਥੇ ਕੋਈ ਪੰਜਾਬੀ ਸੱਭਿਆਚਾਰ ਦਰਸਾਉਂਦਾ ਤੇ ਕੁਦਰਤੀ ਦਿੱਖ ਦਿੰਦਾ ਔਰਗੈਨਿਕ ਫੂਡ ਕਾਰਨਰ ਬਣਾ ਲੈ, ਭਾਵ ਛੋਟੀ ਦੁਕਾਨ ਖੋਲ੍ਹ ਲੈ। ਦਰੱਖਤਾਂ ਤੇ ਪੀਂਘਾਂ ਪਾ ਕੇ ਬਾਂਸਾਂ ਦੇ ਨਾਲ ਛੋਟੀਆਂ-ਛੋਟੀਆਂ ਝੌਂਪੜੀਆਂ ਜਿਹੀਆਂ ਬਣਾ ਲਾ। ਹਾਈਵੇ ਦੇ ਉੱਤੇ ਚੱਲਦੇ ਹੋਏ ਇਹ ਪੱਥਰਾਂ ਦੇ ਵਿੱਚ ਰਹਿ ਰਹੇ ਲੋਕ ਕੁਦਰਤੀ ਨਜ਼ਾਰੇ ਦੇਖ ਕੇ ਅਮੀਰ ਭੱਜੇ ਆਉਣਗੇ। ਤੂੰ ਨਿਰਾਸ਼ ਨਾ ਹੋ, ਇੱਕ ਵਾਰ ਮੇਰੇ ਕਹਿਣ ਤੇ ਕੋਸ਼ਿਸ਼ ਕਰਕੇ ਦੇਖ, ਹਿੰਮਤ ਨਾ ਹਾਰ। ਤੈਨੂੰ ਇੱਕ ਰਾਜ਼ ਦੀ ਗੱਲ ਦੱਸਾਂ, ਜਦੋਂ ਦਾ ਮੈਂ ਕੈਨੇਡਾ ਆਇਆ, ਅਜਿਹੇ ਹੀ ਕੈਨੇਡੀਅਨ ਫੂਡ ਕਾਰਨਰ ਭਾਵ ਛੋਟੀਆਂ ਦੁਕਾਨਾਂ ਤੇ ਕੰਮ ਕਰ ਰਿਹਾ। ਲਾਗਤ ਘੱਟ ਆ, ਆਮਦਨ ਵੱਧ ਆ। ਮੇਰੀ ਗੱਲ ਤੇ ਗੌਰ ਜ਼ਰੂਰ ਕਰੀਂ ਯਾਰਾ। ਮਨਜੀਤ ਦੀਆਂ ਗੱਲਾਂ ਸੁਣ ਕੇ ਗੁਰਜੀਤ ਇੱਕ ਨਵੀਂ ਊਰਜਾ ਦੇ ਵਿੱਚ ਤੁਰ ਪਿਆ। ਇੱਕ ਦ੍ਰਿੜ ਨਿਸ਼ਚੇ ਨਾਲ ਅਗਲੀ ਆਉਣ ਵਾਲੀ ਨਵੀਂ ਸਵੇਰ ਦੇ ਸੁਪਨੇ ਬੁਣਨ ਲੱਗ ਗਿਆ ਤੇ ਪਤਾ ਹੀ ਨਹੀਂ ਲੱਗਾ ਉਸ ਨੂੰ ਕਦੋਂ ਨੀਂਦ ਆ ਗਈ। ਨਵੀਂ ਸਵੇਰ। ਅੱਜ ਅਸੀਂ ਸਾਰੇ ਹੀ ਬਾਹਰਲੇ ਚਕਾਚੌਂਧ ਵੱਲ ਚੱਲ ਰਹੇ ਹਾਂ। ਪੜ੍ਹ ਲਿਖ ਕੇ ਸਭ ਕੁਛ ਬਾਹਰ ਨੂੰ ਜਾਣਾ ਚਾਹੁੰਦੇ ਹਾਂ। ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਜੇ ਇੱਥੇ ਕੋਈ ਰੋਜ਼ਗਾਰ ਤੁਸੀਂ ਆਪਣਾ ਖੋਲ੍ਹ ਲਓ, ਉਸ ਤੋਂ ਵੱਧ ਕੇ ਹੋਰ ਕੋਈ ਗੱਲ ਨਹੀਂ। ਕੈਲਾਸ਼ ਠਾਕਰ ਹੁਣਾਂ ਦੀ ਇਹ ਨਵੀਂ ਸਵੇਰ ਹੱਡ ਬੀਤੀ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਵੀ ਜ਼ਰੂਰ ਦੱਸਣਾ, ਕਿਉਂਕਿ ਅੱਜ ਦੇ ਨੌਜਵਾਨ ਇਹੀ ਕਹਿੰਦੇ ਆ ਕਿ ਅਸੀਂ ਪੜ੍ਹੀਏ, ਪੜ੍ਹ ਕੇ ਬਾਹਰ ਚਲੇ ਜਾਈਏ। ਤਾਂ ਬਾਹਰ ਵੀ ਜਿੱਦਾਂ ਇੱਥੇ ਦਿਹਾੜੀਆਂ ਨੇ, ਦੁਕਾਨ 'ਤੇ ਕੰਮਕਾਜ ਕਰਨਾ ਅਤੇ ਕਿਸੇ ਦੇ ਅੰਡਰ ਕੰਮ ਕਰਨਾ, ਇਸੇ ਤਰ੍ਹਾਂ ਹੀ ਆ। ਪਰ ਉੱਥੇ ਕੋਈ ਦੇਖਦਾ ਨਹੀਂ। ਇੱਥੇ ਸਾਡੀ ਟੌਰ 'ਚ ਫਰਕ ਪੈਂਦਾ, ਉੱਥੇ ਜੁੜ ਜਾਂਦਾ, ਇੱਥੇ ਜੁੜਦਾ ਦੇ ਨਾਲ ਨਾਲ ਖਰਚੇ ਪੂਰੇ ਹੋ ਜਾਂਦੇ। ਉਧਾਰ ਸੁਧਾਰ ਨਹੀਂ ਨਾ ਹੁੰਦਾ ਉੱਥੇ, ਇੱਥੇ ਉਧਾਰ ਸੁਧਾਰ ਬਹੁਤ ਹੁੰਦਾ ਆ। ਉਹੀ ਕੰਮ ਸਾਨੂੰ ਬਹੁਤ ਜ਼ਿਆਦਾ ਪਿੱਛੇ ਲੈ ਕੇ ਜਾਂਦਾ ਆ। ਇਸ ਕਹਾਣੀ ਤੋਂ ਸਾਨੂੰ ਕੁਝ ਨਾ ਕੁਝ ਸੁਨੇਹਾ ਲੈਣਾ ਚਾਹੀਦਾ। ਚਲੋ ਇੱਕ ਹੋਰ ਕਹਾਣੀ ਸੁਣਾਉਂਦੇ ਹਾਂ। ਇਸੇ ਵਿਹੜੇ ਦੇ ਵਿੱਚੋਂ ਜਸਪ੍ਰੀਤ ਕੌਰ ਪ੍ਰੀਤ ਹੁਣਾਂ ਦੀ ਇੱਕ ਕਹਾਣੀ ਆ।
ਘਰ ਦੀ ਸਭ ਤੋਂ ਛੋਟੀ ਨੂੰਹ ਹੋਣ ਕਰਕੇ ਮੇਰੇ ਹਿੱਸੇ ਸੱਸ ਆਈ। ਮੇਰਾ ਫਰਜ਼ ਬਣਦਾ ਸੀ ਕਿ ਬਾਕੀ ਸਾਰੇ ਪਰਿਵਾਰ ਦੀਆਂ ਨੂੰਹਾਂ ਵਾਂਗ ਮੈਂ ਵੀ ਉਹਨਾਂ ਦੀ ਦੇਖਭਾਲ ਕਰਾਂ। ਮੈਂ ਆਪਣੀ ਸੱਸ ਨੂੰ ਸਮੇਂ ਸਿਰ ਸਭ ਤੋਂ ਪਹਿਲਾਂ ਚਾਹ ਪੀਣ ਨੂੰ, ਖਾਣ ਨੂੰ ਖਾਣਾ, ਫਿਰ ਫਲ ਦਿੰਦੀ। ਜਿਵੇਂ ਜਿਵੇਂ ਮੇਰਾ ਪੁੱਤਰ ਵੱਡਾ ਹੁੰਦਾ ਗਿਆ, ਉਹ ਵੀ ਸਾਨੂੰ ਦੇਖ ਕੇ ਸਭ ਕੁਝ ਸਿੱਖਦਾ ਰਿਹਾ। ਉਹ ਵੀ ਹਰ ਚੀਜ਼ ਖਾਣ ਤੋਂ ਪਹਿਲਾਂ ਆਪਣੀ ਦਾਦੀ ਨੂੰ ਦਿੰਦਾ ਆ। ਜਦੋਂ ਵੀ ਕੋਈ ਰਿਸ਼ਤੇਦਾਰ ਘਰ ਆਉਂਦਾ ਤਾਂ ਮੇਰੀ ਸੱਸ ਨੂੰ ਵੱਖਰੇ ਤੌਰ ਤੇ ਪੁੱਛਦਾ, ਨੂੰਹ ਤੁਹਾਡੀ ਸਹੀ ਤਰੀਕੇ ਨਾਲ ਦੇਖਭਾਲ ਕਰ ਰਹੀ ਹੈ, ਸਮੇਂ ਸਿਰ ਰੋਟੀ ਪਾਣੀ ਦਿੰਦੀ ਹੈ? ਜਦੋਂ ਮੈਨੂੰ ਇਹ ਸਭ ਕੁਝ ਪਤਾ ਲੱਗਦਾ ਤਾਂ ਮੈਂ ਬਹੁਤ ਦੁਖੀ ਹੋ ਜਾਂਦੀ ਤੇ ਮੈਂ ਸੋਚਦੀ ਕਿ ਮੈਂ ਆਪਣੇ ਸੱਚੇ ਦਿਲੋਂ ਨਾਲ ਕੀਤੀ ਹੋਈ ਸੇਵਾ ਦਾ ਸਬੂਤ ਕਿਵੇਂ ਦੇਵਾਂ। ਸਮਾਂ ਲੰਘਦਾ ਗਿਆ। ਇੱਕ ਦਿਨ ਮੈਂ ਆਪਣੇ ਪੁੱਤਰ ਦੇ ਨਾਲ ਇੱਕ ਸਹੇਲੀ ਨੂੰ ਮਿਲਣ ਗਈ। ਮੇਰੀ ਸਹੇਲੀ ਦੀ ਸੱਸ ਉਸਦੇ ਨਾਲ ਹੀ ਰਹਿੰਦੀ ਸੀ। ਮੇਰੀ ਸਹੇਲੀ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਮੇਰੇ ਨਾਲ ਚਾਹ ਨਾਸ਼ਤਾ ਲੈ ਕੇ ਬੈਠ ਗਈ। ਸਮੋਸੇ ਪਾ ਕੇ ਸਾਡੇ ਦੋਵਾਂ ਦੇ ਹੱਥ ਵਿੱਚ ਮਾਂ ਪੁੱਤ ਨੇ ਦੇ ਦਿੱਤੇ। ਉਸ ਦੀ ਸੱਸ ਸਾਹਮਣੇ ਬੈਠੀ ਸੀ। ਉਸਨੇ ਆਪਣੀ ਸੱਸ ਨੂੰ ਇੱਕ ਵਾਰੀ ਵੀ ਨਾ ਪੁੱਛਿਆ। ਮੇਰੇ ਲਈ ਖਾਣਾ ਖਾਣਾ ਵੀ ਔਖਾ ਹੋ ਰਿਹਾ ਸੀ। ਮੇਰਾ ਪੁੱਤ ਸਭ ਨੂੰ ਕੁਝ ਦੇਖ ਰਿਹਾ ਸੀ ਤੇ ਅਚਾਨਕ ਮੇਰੇ ਪੁੱਤਰ ਨੇ ਕਿਹਾ, ਤੁਸੀਂ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਖਾਣ ਨੂੰ ਨਹੀਂ ਦਿੰਦੇ? ਮੇਰੀ ਮਾਂ ਤਾਂ ਸਭ ਕੁਝ ਪਹਿਲਾਂ ਦਾਦੀ ਜੀ ਨੂੰ ਦਿੰਦੀ ਆ। ਬੱਚੇ ਤੋਂ ਇਹ ਗੱਲਾਂ ਸੁਣ ਕੇ ਮੇਰੀ ਸਹੇਲੀ ਇੱਧਰ ਉੱਧਰ ਦੇਖਣ ਲੱਗੀ। ਉਸ ਦੀ ਸੱਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ ਤੇ ਆਪਣਾ ਦੁੱਖੜਾ ਦੱਸਣ ਦੇ ਲਈ ਉਸਦੇ ਕੋਲ ਸ਼ਬਦ ਨਹੀਂ ਸੀ। ਵਾਪਸ ਆਉਂਦਿਆਂ ਮੇਰੇ ਦਿਲ ਦੇ ਵਿੱਚ ਇੱਕ ਰਾਹਤ ਜਿਹੀ ਸੀ ਕਿ ਜਿਸ ਨੂੰ ਮੇਰੇ ਬਾਰੇ ਪਤਾ ਹੋਣਾ ਚਾਹੀਦਾ ਆ, ਉਹ ਸਭ ਜਾਣਦਾ ਆ। ਹੁਣ ਮੈਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ। ਸੋ ਬਹੁਤ ਪਿਆਰੀ ਹੱਡ ਬੀਤੀ ਤੇ ਇਸ ਹੱਡ ਬੀਤੀ ਦੇ ਵਿੱਚ ਸਤਿਕਾਰ, ਦੁਲਾਰ ਬਜ਼ੁਰਗਾਂ ਦਾ, ਅਸੀਸਾਂ ਤੇ ਪਿਆਰ ਸਭ ਕੁਝ ਛੁਪਿਆ ਹੋਇਆ। ਸੋ ਹੁਣ ਆਪਾਂ ਇੱਕ ਹੋਰ ਸੋਚ ਨੂੰ ਲੈ ਕੇ, ਮੈਂ ਅੱਜ ਤਿੰਨੇ ਚੀਜ਼ਾਂ ਡਿਫਰੈਂਟ ਡਿਫਰੈਂਟ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਤਿੰਨ ਨਹੀਂ ਚਾਰ ਹੀ ਕਰੂੰਗੀ। ਸੋ ਪ੍ਰੋਗਰਾਮ ਨੂੰ ਤੁਸੀਂ ਸੁਣ ਰਹੇ ਹੋ ਜੀ ਸਾਂਝ ਨੂੰ, ਇਹ Avtar Radio Seechewal ਨੱਬੇ ਪੁਆਇੰਟ ਚਾਰ ਐਫ ਐਮ ਕੁਦਰਤ ਦੀ ਆਵਾਜ਼ ਦੇ ਵਿੱਚ, ਜਿੱਥੇ ਕਿ ਬਹੁਤ ਸਤਿਕਾਰ ਤੇ ਪਿਆਰੀਆਂ ਪਿਆਰੀਆਂ ਗੱਲਾਂ ਬਾਤਾਂ। ਆਓ ਫੇਰ ਜਸਵੰਤ ਗਿੱਲ ਉਹਨਾਂ ਦੀ ਇੱਕ ਲਿਖਤ, ਕੁੜੀਏ, ਤੂੰ ਪਨੀਰੀ ਪੁੱਟ ਲੈ ਆਪਣੇ ਡੈਡੀ ਹੁਣਾਂ ਨਾਲ, ਪੜ੍ਹ ਲਿਖ ਕੇ ਤੂੰ ਕਿਹੜਾ ਨੌਕਰੀ ਮਿਲਣੀ ਆ, ਕਰਨਾ ਤੇ ਇਹੀ ਕੁਝ ਪੈਣਾ ਆ। ਸਰਪੰਚ ਨੇ ਆਉਂਦਿਆਂ ਹੀ ਪ੍ਰਭਜੋਤ ਕੌਰ ਨੂੰ ਪਨੀਰੀ ਵਾਲੇ ਖੇਤ ਵਿੱਚ ਪੜ੍ਹਾਈ ਕਰਦਿਆਂ ਦੇਖ ਕੇ ਕਿਹਾ। ਸਰਪੰਚ ਨੂੰ ਖੇਤ ਵਿੱਚ ਦੇਖ ਕੇ ਚਾਰੇ ਪਾਸੇ ਸਤਿ ਸ਼੍ਰੀ ਅਕਾਲ ਦੀਆਂ ਆਵਾਜ਼ਾਂ ਆਉਣ ਲੱਗੀਆਂ। ਹਾਂ ਬਾਈ, ਅੱਜ ਕਿੰਨੇ ਕਿੱਲੇ ਲਾ ਦਿੱਤੇ? ਸਰਪੰਚ ਜੀ ਸਤਿ ਸ਼੍ਰੀ ਅਕਾਲ ਜਵਾਬ ਦਿੰਦਿਆਂ ਸੰਦੀਪ ਤੋਂ ਪੁੱਛਿਆ। ਸਰਪੰਚ ਸਾਹਿਬ, ਪੰਜ ਕੁ ਕਿੱਲੇ ਤਾਂ ਲਾ ਹੀ ਦਿੱਤੇ ਨੇ, ਖੇਤ ਕੱਦੂ ਕਰਨ ਵਾਲਾ ਆ, ਮੋਟਰਾਂ ਵਾਲੀ ਲਾਈਟ ਆ ਗਈ ਆ, ਤਾਂ ਭਿੰਦੇ ਨੂੰ ਆਖ ਦਿਓ ਕਿ ਕੱਦੂ ਕਰਵਾ ਦੇਵੇ। ਸੰਦੀਪ ਨੇ ਪਨੀਰੀ ਪੁੱਟਦਿਆਂ ਕਿਹਾ। ਕੋਈ ਨਾ, ਪਾਣੀ ਆਉਣ ਦੇ, ਕੱਦੂ ਵੀ ਹੋ ਜਾਊਗਾ। ਸਰਪੰਚ ਨੇ ਇੰਨਾ ਆਖ ਕੇ ਸਕੂਲ ਦਾ ਕੰਮ ਕਰ ਰਹੀ ਪ੍ਰਭਜੋਤ ਕੋਲ ਆ ਕੇ ਪੁੱਛਣ ਲੱਗਾ, ਕਿਉਂ ਕੁੜੀਏ, ਕਿਹੜੀ ਕਲਾਸ ਵਿੱਚ ਪੜ੍ਹਦੀ ਆਂ? ਅੰਕਲ ਜੀ, ਅੱਠਵੀਂ ਜਮਾਤ ਵਿੱਚ ਪੜ੍ਹਦੀ ਆਂ। ਪ੍ਰਭਜੋਤ ਨੇ ਬੜੇ ਸਲੀਕੇ ਨਾਲ ਖੜੇ ਹੋ ਕੇ ਉੱਤਰ ਦਿੱਤਾ। ਦੇਖ ਕੁੜੀਏ, ਪੜ੍ਹਨ ਲਿਖਣ ਦਾ ਕੋਈ ਫਾਇਦਾ ਨਹੀਂ, ਇੱਥੇ ਕਿਹੜਾ ਕੋਈ ਨੌਕਰੀ ਧਰੀ ਪਈ ਆ। ਆ ਪਹਿਲਾਂ ਹੀ ਲੱਖਾਂ ਕਰੋੜਾਂ ਪੜ੍ਹੇ ਲਿਖੇ ਸਰਕਾਰ ਦੇ ਖਿਲਾਫ ਧਰਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਮਿਲਦਾ ਕੀ ਆ? ਪੁਲਿਸ ਦੀਆਂ ਡਾਂਗਾਂ। ਤੂੰ ਆਪਣੇ ਘਰਦਿਆਂ ਨਾਲ ਕੰਮ ਕਰਵਾਇਆ ਕਰ, ਝੋਨੇ ਤੋਂ ਬਾਅਦ ਆਪਣੀ ਮਾਂ ਨਾਲ ਦੋਵਾਂ ਚੌਹਾਂ ਘਰਾਂ ਦਾ ਕੰਮ ਕਰਵਾ ਲੈ, ਚਾਰ ਪੈਸੇ ਜੁੜ ਜਾਣਗੇ, ਅੱਗੇ ਤੇਰੀ ਮਰਜ਼ੀ। ਸਰਪੰਚ ਪ੍ਰਭਜੋਤ ਨੂੰ ਦੇਸ਼ ਦੇ ਹਾਲ ਦੱਸਣ ਦੇ ਨਾਲ ਹੋਰ ਵੀ ਗੱਲਾਂ ਸਮਝਾ ਰਿਹਾ ਸੀ। ਉਹਦੀ ਪੜ੍ਹਾਈ ਤੋਂ ਮਨ ਤੋੜਨਾ ਚਾਹੁੰਦਾ ਸੀ। ਕੋਈ ਨਹੀਂ ਅੰਕਲ ਜੀ, ਇੱਥੇ ਨੌਕਰੀ ਨਾ ਮਿਲੇ ਤਾਂ ਫਿਰ ਕੀ, ਬਾਹਰਲੇ ਦੇਸ਼ ਚਲੀ ਜਾਵਾਂਗੀ, ਪਰ ਹੁਣ ਹੋਰ ਗੁਲਾਮੀ ਨਹੀਂ ਕਰਨੀ, ਨਾ ਹੀ ਆਪਣੇ ਮਾਤਾ ਪਿਤਾ ਨੂੰ ਕਰਨ ਦੇਣੀ ਆ। ਵੈਸੇ ਵੀ ਹੱਕ ਲੈਣ ਦੀ ਲੜਾਈ ਤਾਂ ਲੜਨੀ ਪੈਂਦੀ ਆ, ਉਹ ਚਾਹੇ ਫਿਰ ਸਰਕਾਰਾਂ ਨਾਲ ਹੋਵੇ, ਚਾਹੇ ਗਰੀਬਾਂ ਦੇ ਹੱਕ ਦੇ ਲਈ ਧਨਾਢਾਂ ਵੱਲੋਂ ਅਮੀਰਾਂ ਨਾਲ ਹੋਵੇ। ਸਾਡੇ ਮਾਸਟਰ ਨਾਹਰ ਸਿੰਘ ਜੀ ਦੀਆਂ ਗੱਲਾਂ ਸੱਚ ਨੇ ਕਿ ਅਮੀਰ ਨਹੀਂ ਚਾਹੁੰਦੇ ਕਿ ਗਰੀਬਾਂ ਦੇ ਜਵਾਕ ਪੜ੍ਹ ਲਿਖ ਕੇ ਨੌਕਰੀਆਂ ਤੇ ਲੱਗਣ। ਉਹ ਤਾਂ ਇਹੀ ਚਾਹੁੰਦੇ ਨੇ ਕਿ ਗਰੀਬ ਉਹਨਾਂ ਦੀਆਂ ਖੁਰਲੀਆਂ 'ਚ ਹੱਥ ਮਾਰਦੇ ਰਹਿਣ ਤੇ ਉਹਨਾਂ ਦੀਆਂ ਔਰਤਾਂ ਘਰਾਂ ਵਿੱਚ ਝਾੜੂ ਪੋਚਾ ਕਰਨ। ਨਹੀਂ ਕੁੜੀਏ, ਮੇਰਾ ਇਹ ਮਤਲਬ ਨਹੀਂ ਸੀ। ਉਹ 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 ਪ੍ਰਭਜੋਤ ਦੀਆਂ ਗੱਲਾਂ ਸੁਣ ਕੇ ਸਰਪੰਚ ਸਫਾਈ ਦੇਣ ਲੱਗਿਆ।
ਤਾਂ ਪ੍ਰਭਜੋਤ ਨੇ ਉਸ ਦੀਆਂ ਗੱਲਾਂ ਨੂੰ ਅਣਸੁਣੀਆਂ ਕਰਕੇ, ਅੰਕਲ ਜੀ, ਮੈਂ ਉਹਨਾਂ ਵਿੱਚੋਂ ਨਹੀਂ ਜੋ ਧਰਨੇ ਲਾ ਰਹੇ ਬਜ਼ੁਰਗਾਂ ਨੂੰ ਦੇਖ ਰਹੀ ਆ। ਮੈਂ ਉਹਨਾਂ ਦੇ ਵਿੱਚ ਜਿਹੜੇ ਇਰਾਦੇ ਬਦਲ ਰਹੇ ਨੇ ਉਹਨਾਂ ਵੱਲ ਦੇਖ ਰਹੀ ਹਾਂ। ਮੈਂ ਤਾਂ ਉਹਨਾਂ ਦਾ ਧਿਆਨ ਰੱਖਦੀ ਹਾਂ ਜਿਹੜੇ ਪੜ੍ਹ ਲਿਖ ਕੇ ਉੱਚ ਅਹੁਦਿਆਂ ਤੇ ਬੈਠੇ ਨੇ। ਮੇਰੇ ਧਿਆਨ ਵਿੱਚ ਤਾਂ ਆਪਣੇ ਫਰੀਦਕੋਟ ਦੀ ਜੱਜ ਸਤਵੀਰ ਕੌਰ ਆ। ਬਸ ਕਰ ਕੁੜੀਏ, ਬਸ ਕਰ। ਸਰਪੰਚ ਨੇ ਪ੍ਰਭਜੋਤ ਦੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਉੱਥੋਂ ਭੱਜਣ ਦੀ ਠੀਕ ਸਮਝਿਆ, ਪਰ ਵੱਟ ਤੇ ਤੁਰਦਿਆਂ ਤੁਰਦਿਆਂ ਉਹ ਪਿੱਛੇ ਮੁੜ ਮੁੜ ਦੇਖ ਰਿਹਾ ਸੀ। ਪ੍ਰਭਜੋਤ ਵੀ ਅਜੇ ਚੁੱਪ ਨਹੀਂ ਹੋਈ ਸੀ ਤੇ ਉੱਚੀ ਉੱਚੀ ਬੋਲੀ, ਅੰਕਲ ਜੀ, ਪੜ੍ਹਾਈ ਸਿਰਫ ਨੌਕਰੀ ਲਈ ਨਹੀਂ ਹੁੰਦੀ, ਪੜ੍ਹਾਈ ਗਰੀਬ ਲੋਕਾਂ ਦੀ ਉਹਨਾਂ ਦੇ ਹੱਕਾਂ ਲਈ ਜਾਗਰੂਕ ਕਰਨ ਲਈ ਵੀ ਹੁੰਦੀ ਆ, ਤਾਂ ਜੋ ਕੋਈ ਉਹਨਾਂ ਦੇ ਹਿੱਸੇ ਦੀ ਪੰਚਾਇਤੀ ਜ਼ਮੀਨ, ਮਜ਼ਦੂਰੀ ਦਾ ਹੱਕ ਕੋਈ ਨਾ ਦੇ ਸਕੇ ਤੇ ਉਹਦੇ ਲਈ ਹੁੰਦੀ ਆ, ਕੋਈ ਧਨਾਢ ਗਰੀਬਾਂ ਦਾ ਹੱਕ ਨਾ ਮਾਰ ਸਕੇ। ਪ੍ਰਭਜੋਤ ਦੀਆਂ ਗੱਲਾਂ ਸੁਣ ਸਰਪੰਚ ਨੇ ਆਪਣੇ ਕਦਮ ਤੇਜ਼-ਤੇਜ਼ ਕਰ ਲਏ ਤੇ ਕੁਝ ਹੀ ਪਲਾਂ ਦੇ ਵਿੱਚ ਉਹ ਉੱਥੋਂ ਓਹਲੇ ਹੋ ਗਿਆ ਤੇ ਪ੍ਰਭਜੋਤ ਦੇ ਬੋਲ ਤੇ ਉਸ ਦੀ ਸੋਚ ਨੂੰ ਸਲਾਮ ਕਰਦੇ ਹੋਏ ਅਜੇ ਵੀ ਅਸਮਾਨ ਦੇ ਵਿੱਚ ਇਹ ਸ਼ਬਦ ਗੂੰਜ ਰਹੇ ਆ। ਸੋ ਬਹੁਤ ਹੀ ਪਿਆਰੀ ਲਿਖਤ ਜਸਵੰਤ ਗਿੱਲ ਜੀ, ਬਹੁਤ ਸਤਿਕਾਰ ਕਿ ਇੰਨੀ ਸੋਹਣੀ ਪਿਆਰੀ ਲਿਖਤ ਜਿਹੜੀ ਆ ਤੁਸੀਂ ਸਾਂਝੀ ਕੀਤੀ। ਤਿੰਨ ਪਹਿਲੂਆਂ ਤੋਂ ਬਾਅਦ ਵਿੱਚ ਚੌਥੇ ਪਹਿਲੂ ਵੱਲ ਵੀ ਮੈਂ ਜਾਣਾ ਚਾਹਾਂਗੀ। ਅਜੇ ਵੀ ਮੈਂ ਉਸ ਕਹਾਣੀ ਦਾ ਜ਼ਿਕਰ ਨਹੀਂ ਕਰੂੰਗੀ, ਤਾਂ ਤੁਸੀਂ ਚਲੋ ਆਪਣੇ ਆਪ ਉਹਦਾ ਨਿਰੀਖਣ ਕਰ ਲਿਓ। ਤਿੰਨ ਪਹਿਲੂਆਂ ਤੋਂ ਬਾਅਦ ਵਿੱਚ ਚੌਥੇ ਪਹਿਲੂ ਦੀ ਵੀ ਅਸੀਂ ਗੱਲ ਕਰੀਏ, ਕਿਤੇ ਨਾ ਕਿਤੇ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਕਰਦੇ ਹਾਂ। ਜਸਵੰਤ ਗਿੱਲ ਹੁਣਾਂ ਦੀ ਇਹ ਲਿਖਤ ਆ, ਮੰਦਰ ਪੁੱਤ ਗੱਡੀ ਰੋਕ। ਮਾਂ ਨੇ ਸੜਕ ਤੋਂ ਲੰਘਦੀ ਬਿੱਲੀ ਵੇਖ ਕੇ ਇੱਕਦਮ ਹੀ ਕਿਹਾ। ਮਾਂ, ਹੁਣ ਕੀ ਹੋਇਆ? ਜੀਤੀ ਵਿਚਾਰੀ ਪਹਿਲਾਂ ਹੀ ਦਰਦ ਨਾਲ ਤੜਫ ਰਹੀ ਹੈ, ਮੰਦਰ ਨੇ ਆਪਣੀ ਪਤਨੀ ਵੱਲ ਦੇਖਦਿਆਂ ਆਖਿਆ ਸੀ। ਮਾਂ ਨੇ ਮੰਦਰ ਨੂੰ ਸਮਝਾਇਆ ਤੇ ਟੋਕ ਕੇ ਕਿਹਾ, ਪੁੱਤ ਬਿੱਲੀ ਰਸਤਾ ਕੱਟ ਗਈ ਹੈ, ਜੋ ਮਾੜਾ ਹੁੰਦਾ, ਆਪਾਂ ਚੰਗੇ ਕੰਮ ਚੱਲੇ ਆਂ, ਇਸ ਲਈ ਥੋੜ੍ਹਾ ਸਮਾਂ ਰੁਕ ਜਾ, ਨਾਲੇ ਬਾਹਰ ਉਤਰ ਕੇ ਆਪਣੀ ਜੁੱਤੀ ਝਾੜ ਲੈ, ਪੜ੍ਹੇ ਲਿਖੇ ਬਹੁਤੇ ਸਿਆਣੇ ਨਾ ਬਣੋ। ਜਦ ਕੁਝ ਸਮਾਂ ਬਾਅਦ ਹਸਪਤਾਲ ਪਹੁੰਚੇ ਤਾਂ ਡਾਕਟਰ ਨੇ ਜੀਤੀ ਦੀ ਹਾਲਤ ਦੇਖ ਕੇ ਤੁਰੰਤ ਡਿਲੀਵਰੀ ਦੇ ਲਈ ਆਖ ਦਿੱਤਾ। ਕੁਝ ਦਵਾਈਆਂ ਲਿਆ। ਮੰਦਰ ਬਾਹਰ ਬੈਠਾ ਵਾਹਿਗੁਰੂ ਅੱਗੇ ਅਰਦਾਸ ਸਭ ਠੀਕ ਠਾਕ ਦੀ ਸਲਾਮਤ ਦੀ ਕਰ ਰਿਹਾ ਸੀ। ਇੱਕ ਘੰਟੇ ਬਾਅਦ ਰੋਂਦੀ ਹੋਈ ਮਾਂ ਨੇ ਡਿਲੀਵਰੀ ਰੂਮ ਚੋਂ ਬਾਹਰ ਆਉਂਦੇ ਨਿਕਲਦਿਆਂ ਹੀ ਕਿਹਾ ਕਿ ਬੱਚੇ ਮਰਿਆ ਹੋਇਆ ਦੱਸਿਆ ਤੇ ਮੰਦਰ ਨੂੰ ਬਹੁਤ ਦੁੱਖਾਂ ਦਾ ਪਹਾੜ ਡਿੱਗ ਪਿਆ ਸੀ।
ਉਹ ਭੱਜ ਕੇ ਡਾਕਟਰ ਕੋਲ ਗਿਆ ਤੇ ਦੱਸਣ ਲੱਗਿਆ, ਅਸੀਂ ਤਾਂ ਜੀਤੀ ਦਾ ਪੂਰਾ ਧਿਆਨ ਰੱਖਿਆ, ਸਮੇਂ ਸਿਰ ਟੈਸਟ, ਚੰਗਾ ਖਾਣ ਪੀਣ ਤੇ ਕੋਈ ਵੀ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਮੰਦਰ ਦੀਆਂ ਗੱਲਾਂ ਸੁਣ ਕੇ ਡਾਕਟਰ ਨੇ ਕਿਹਾ, ਜੇ ਤੁਸੀਂ ਦਸ ਮਿੰਟ ਪਹਿਲਾਂ ਆ ਜਾਂਦੇ ਤਾਂ ਬੱਚੇ ਨੂੰ ਬਚਾਇਆ ਜਾ ਸਕਦਾ ਹੈ। ਤੁਹਾਡੀ ਦੇਰੀ ਨੇ ਬੱਚੇ ਦੀ ਮੌਤ ਦਾ ਕਾਰਨ ਬਣਾ ਦਿੱਤਾ। ਇਹ ਸੁਣ ਕੇ ਮੰਦਰ ਮਾਂ ਵੱਲ ਦੇਖਦਾ ਹੋਇਆ ਕਿਹਾ, ਰਸਤਾ ਕੱਟਣ ਵਾਲੀ ਬਿੱਲੀ ਨੂੰ ਕੋਸਦਾ ਹੋਇਆ ਬੋਲਿਆ, ਮਾਂ, ਅਸੀਂ ਤਾਂ ਰੁਕ ਗਏ ਸੀ ਬਿੱਲੀ ਲੰਘਣ ਤੋਂ, ਫਿਰ ਸਾਡੇ ਨਾਲ ਮਾੜਾ ਕਿਉਂ ਹੋਇਆ? ਮਾਂ ਹੁਣ ਚੁੱਪ ਸੀ। ਲੱਗਦਾ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਬੱਚੇ ਦੀ ਮੌਤ ਉਸ ਦਾ ਅੰਧ ਵਿਸ਼ਵਾਸ ਦਾ ਨਤੀਜਾ ਬਣ ਗਿਆ। ਬਹੁਤ ਖੂਬਸੂਰਤ ਲਿਖਤ। ਕਿਤੇ ਨਾ ਕਿਤੇ ਹਜੇ ਵੀ ਅਸੀਂ ਇਸ ਚੀਜ਼ ਦੇ ਨਾਲ ਜੂਝ ਰਹੇ ਹਾਂ। ਅੰਧ ਵਿਸ਼ਵਾਸ ਬਹੁਤ ਸਾਰੀਆਂ ਗੱਲਾਂ ਦਾ ਤੇ ਬਹੁਤ ਸਾਰੀਆਂ ਵਿਚਾਰਾਂ, ਕੁਝ ਚੀਜ਼ਾਂ ਕੁਝ ਥਾਵਾਂ ਤੇ ਸਹੀ ਮੰਨੀਆਂ ਜਾਂਦੀਆਂ ਸੀ, ਪਰ ਅੱਜ ਵੀ ਅਸੀਂ ਉਸ ਸਮੇਂ ਦੇ ਵਿੱਚ ਹਾਂ। ਇਹ ਉਸ ਸਮੇਂ ਦੀ ਗੱਲ ਆ ਜਦੋਂ ਬੰਦੇ ਪੈਦਲ ਤੁਰ ਕੇ ਜਾਂਦੇ ਸੀ ਤਾਂ ਜਾਨਵਰ ਤਲਖੀ ਵਿੱਚ ਨਾ ਆਵੇ ਤਾਂ ਰੁਕ ਜਾਂਦੇ ਸੀ ਕਿ ਡਰ ਨਾ ਜਾਵੇ। ਅੱਜ ਤਾਂ ਅਸੀਂ ਹੈ ਹੀ ਸਾਧਨਾਂ ਤੇ। ਕਿਤੇ ਨਾ ਕਿਤੇ ਕੁਝ ਭਰਮ ਭੁਲੇਖੇ ਕਿਸੇ ਹੋਰ ਰੂਪ ਵਿੱਚ ਸੀ ਤੇ ਅੱਜ ਉਸ ਦਾ ਬਦਲਦਾ ਰੂਪ ਸਾਨੂੰ ਬਹੁਤ ਜਗ੍ਹਾਵਾਂ ਤੇ ਲੈ ਕੇ ਜਾ ਰਿਹਾ ਆ। ਸੋ ਬਹੁਤ ਸਾਰੀਆਂ ਗੱਲਾਂ ਆਪਾਂ ਹੋਰ ਵੀ ਇਸ ਵਿਹੜੇ ਦੇ ਵਿੱਚੋਂ ਕਰਾਂਗੇ ਤੇ ਆਓ ਫਿਰ ਇੱਕ ਖੂਬਸੂਰਤ ਨਗਮਾ, ਇੱਕ ਖੂਬਸੂਰਤ ਪੈਗਾਮ ਆਪ ਸਭ ਦੇ ਨਾਲ ਸਾਂਝਾ ਕਰਦੇ ਆ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚੋਂ, ਪ੍ਰੋਗਰਾਮ ਸਾਂਝ ਵਿੱਚੋਂ। ਸੋ ਤੁਸੀਂ ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ Avtar Radio Seechewal, ਕੁਦਰਤ ਦੀ ਆਵਾਜ਼। ਇਸ ਕੁਦਰਤ ਦੀ ਆਵਾਜ਼ ਦੇ ਵਿੱਚ ਆਪਾਂ ਇੱਕ ਸੋਹਣਾ ਜਿਹਾ ਪੈਗਾਮ ਸੁਣਦੇ ਹਾਂ ਤਾਂ ਫਿਰ ਆਪ ਸਭ ਦੇ ਨਾਲ ਰੂਬਰੂ ਹੁੰਦੇ ਹਾਂ। ਗੱਲਾਂ ਬਹੁਤ ਹੁੰਦੀਆਂ ਨੇ ਕਰਨ ਵਾਲੀਆਂ ਤੇ ਗੱਲਾਂ ਬਹੁਤ ਹੁੰਦੀਆਂ ਨੇ ਸੁਣਨ ਵਾਲੀਆਂ। ਥੋੜ੍ਹਾ ਸਮਾਂ ਕੱਢ ਕੇ ਵਿਚਾਰ ਆਪਾਂ ਜ਼ਰੂਰ ਕਰੀਏ, ਕਿਉਂਕਿ ਇਹ ਸੰਸਾਰ ਬਹੁਤ ਸੋਹਣਾ ਆ ਤੇ ਇਸ ਨੂੰ ਦੇਖਣ ਦੇ ਕੋਈ ਗੱਲ ਕਰੀਏ। ਆਓ ਇਸ ਵਿਹੜੇ ਦੇ ਵਿੱਚ ਹੋਰ ਵੀ ਗੱਲਾਂ ਕਰਾਂਗੇ ਤੇ ਸਾਡੇ ਬਜ਼ੁਰਗ ਜਦੋਂ ਨਾਲ ਹੋਣ ਤਾਂ ਫਿਰ ਸਕੂਨ ਵਾਲੀ ਹੋਰ ਵੀ ਗੱਲ ਹੁੰਦੀ ਆ। ਸਤਿਕਾਰ, ਬਹੁਤ ਸਾਰੀਆਂ ਦੁਆਵਾਂ ਬਾਬਾ ਜੀ ਕਿ ਤੁਸੀਂ ਇਸ ਵਿਹੜੇ ਦੇ ਵਿੱਚ ਪਹੁੰਚੇ ਹੋ ਤਾਂ ਇਸ ਨਾਚੀਜ਼ ਬੱਚੀ ਨੂੰ ਅਸੀਸਾਂ ਵੀ ਦਿੰਦੇ ਹੋ ਆਪਣੇ ਸੁਨੇਹੇ ਲਿਖ ਕੇ। ਇੱਕ ਖੂਬਸੂਰਤ ਪੈਗਾਮ ਤੋਂ ਪਾਰ ਇਸ ਵਿਹੜੇ।